ਆਗੇ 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 ਆਗੇ।
ਪ੍ਰਧਾਨ ਜੀ, ਅੱਜ ਜਨਮ ਅਸ਼ਟਮੀ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਰਕੇਸ਼ ਗਗਨੇਜਾ, ਪ੍ਰਧਾਨ ਪੰਚਾਇਤੀ ਪ੍ਰਬੰਧਕ ਪ੍ਰਬੰਧਕ ਕਮੇਟੀ, ਕ੍ਰਿਸ਼ਨਾ ਮੰਦਿਰ, ਜੰਡੀਵਾਲਾ ਚੌਂਕ। ਦ- ਹਾਂ, ਅ- ਅੱਜ ਜਨਮ ਅਸ਼ਟਮੀ ਸੋਮਵਾਰ ਬੜੀ ਧੂਮਧਾਮ ਨਾਲ malout ਸ਼ਹਿਰ 'ਚ ਵੀ ਮਨਾ ਰਹੇ ਹੈ। ਸਾਡੇ ਮੰਦਿਰ ਕ੍ਰਿਸ਼ਨਾ ਮੰਦਿਰ 'ਚ ਵੀ ਬੜੀ ਧੂਮਧਾਮ ਨਾਲ, ਉਤਸ਼ਾਹ ਨਾਲ ਮਨਾ ਰਹੇ ਹੈ। ਬਹੁਤ ਜ਼ਿਆਦਾ ਝਾਂਕੀਆਂ, ਲਾਈਵ ਪਰਫਾਰਮੈਂਸ, ਅਸੀਂ ਬੜੀ ਤਿਆਰੀ ਕਰ ਰੱਖੀ ਹੈ। ਇਹਦੇ ਵਾਸਤੇ ਸਾਰੀ ਸੰਗਤ, ਜਿਹੜੇ ਸਾਰੇ malout ਵਾਸੀ ਆਏ ਹੈ, ਬਹੁਤ ਮਤਲਬ ਸਾਨੂੰ ਸਹਿਯੋਗ ਦਿੱਤਾ ਹੈ ਹਰ ਤਰ੍ਹਾਂ ਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਮੀਡੀਆ ਕਮੇਟੀ ਦਾ, ਸਾਰਾ ਸਾਰੀ ਸਾਰੇ malout ਨਿਵਾਸੀਆਂ ਦਾ, ਕੈਂਪ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਜੇਕਰ ਆਪਾਂ ਤਿਆਰੀ ਦੀ ਗੱਲ ਕਰੀਏ ਤਾਂ ਤੁਸੀਂ ਕਦੋਂ ਤੋਂ ਤਿਆਰ ਅਹ, ਕਰਦੇ ਹੋ ਪ੍ਰੋਗਰਾਮ, ਕਿਸ ਤਰ੍ਹਾਂ ਕਰਦੇ ਹੋ, ਜਾਂ ਝਾਂਕੀਆਂ ਕਿੰਨੀਆਂ ਬਣਾਉਂਦੇ ਹੋ, ਉਹ ਕੀ ਦਿਖਾਉਂਦੇ ਹੋ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਨੂੰ ਇੱਕ ਹਫ਼ਤਾ ਹੋ ਗਿਆ ਲਗਾਤਾਰ ਮੁੰਡੇ ਸਾਡੇ ਜਿਹੜੇ ਕੰਮ ਕਰਦੇ ਆ, ਬਿਨਾਂ ਪੈਸੇ ਤੋਂ, ਬਿਨਾਂ ਸਾ ਕੁਛ ਲਏ ਸੇਵਾ ਕਰਦੇ ਆ। ਇੱਕ ਹਫ਼ਤਾ ਹੋ ਗਿਆ ਵੀ ਇਹ ਪੂਰਾ ਤਿਆਰੀ ਕਰ ਰਹੇ ਆ। ਲਾਈਟ ਵਗੈਰਾ ਸਾਨੂੰ ਮਤਲਬ ਮਤਲਬ ਕਰਵਾਉਂਦੇ ਆ ਸਾਰੀ ਫ੍ਰੀ, ਸਾਰਾ ਜੋ ਡੈਕੋਰੇਸ਼ਨ ਹੈ ਸਾਰੇ ਫ੍ਰੀ ਕਰਦੇ ਆ ਜੀ। ਬੜੀ ਸੇਵਾ ਕਰਦੇ ਆ, ਸਾਡੇ ਕੈਂਪ ਦੇ ਵੀ ਸਾਰੇ ਨਿਵਾਸੀ ਹੈ, ਬਹੁਤ ਸੇਵਾ ਕਰਦੇ ਆ ਜੀ ਮੁੰਡੇ ਸਾਰੇ ਸਾਡੇ।
ਪ੍ਰੋਗਰਾਮ ਦੀ ਗੱਲ ਕਰੀਏ ਤਾਂ ਇਹ ਕਿੰਨੇ ਸਮੇਂ ਤੱਕ ਪ੍ਰੋਗਰਾਮ ਚੱਲੇਗਾ?
ਇਹ ਬਾਰਾਂ ਵਜੇ ਅਸੀਂ ਪਾ- ਅਸੀਂ ਇਹ ਹਫ਼ਤਾ ਪਹਿਲਾਂ ਅਹ, ਕ੍ਰਿਸ਼ਨ ਦਾ ਮਤਲਬ ਜਿਵੇਂ ਪਾਠ ਰੱਖਦੇ ਹਾਂ ਜੀ, ਤੇ ਇਹ ਬਾਰਾਂ ਵਜੇ ਅਸੀਂ ਭੋਗ ਪਾਉਂਦੇ ਹਾਂ ਜੀ ਇਹਦਾ। ਤੇ ਉਸ ਤੋਂ ਬਾਅਦ ਅਸੀਂ ਮਤਲਬ ਪੂਰਾ ਮਤਲਬ ਜਿਵੇਂ ਬਰਥਡੇ ਮਨਾਉਂਦੇ ਹਾਂ, ਜਿਵੇਂ ਕ੍ਰਿਸ਼ਨਾ ਜੀ ਦਾ ਪੂਰਾ ਸੈਲੀਬ੍ਰੇਟ ਕਰਦੇ ਹਾਂ ਜੀ।
ਸੋ ਦੇਸ਼ ਵਾਸੀਆਂ ਨੂੰ ਭਾਈਚਾਰਕ ਸਾਂਝ ਬਾਰੇ ਕੀ ਕਹਿਣਾ ਚਾਹੋਗੇ?
ਇਸ ਵਾਸਤੇ ਅਸੀਂ ਕਹਿੰਦੇ ਵੀ ਸਾਰੇ ਸਾਰਾ ਦਾ ਤਿਉਹਾਰ ਸਾਂਝਾ ਹੈ ਜੀ। ਇਹਦੇ 'ਚ ਕੋਈ ਮਤਲਬ ਪੋਲਿਟਿਕਸ ਨਹੀਂ ਹੈ, ਕੁਛ ਨਹੀਂ ਹੈ, ਸਾਰਾ ਸਾਂਝਾ ਸਾਂਝਾ ਹੈਗਾ ਜੀ। ਤੇ ਇਹਦੇ ਵਿੱਚ ਅਸੀਂ ਕਹਿੰਦੇ ਹਾਂ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣ। ਕੋਈ ਕਹਿੰਦੇ ਹਿੰਦੂ ਧਰਮ ਨਹੀਂ, ਸਿੱਖ ਧਰਮ ਨਹੀਂ, ਸਾਰਾ ਸਾਂਝਾ ਜੀ। ਤੇ ਸਾਰੇ ਕੋ ਸਾਰੇ ਸਾਂਝੇ ਆਉਂਦੇ ਜੀ, ਸਾਰਾ malout ਵਾਸੀ ਸਾਰੇ ਸਾਂਝੇ ਆਉਂਦੇ ਜੀ। ਤੇ ਬੜਾ ਰਸ਼ ਹੁੰਦਾ ਹੈ, ਉਹ ਪੂਰੀ ਲਾਈਨਾਂ ਵੱਡੀਆਂ ਵੱਡੀਆਂ, ਬਹੁਤ ਮਤਲਬ ਰਸ਼, ਮਤਲਬ malout ਦਾ ਪੂਰਾ ਰਸ਼ ਹੁੰਦਾ ਜੀ ਇਸ ਮੰਦਿਰ 'ਚ।
ਹਾਂਜੀ ਸਰ, ਕੀ ਨਾਮ ਆਪਕਾ ਤੇ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸੰਜੀਵ ਛੜੇਜਾ ਹੈ ਤੇ ਮੈਂ ਇਸ ਸ਼੍ਰੀ ਕ੍ਰਿਸ਼ਨਾ ਮੰਦਰ ਜੰਡੀਵਾਲਾ ਚੌਂਕ ਮੰਦਰ ਦੇ ਨਾਲ ਸ਼ੁਰੂ ਤੋਂ ਪੱਚੀ ਤੀਹ ਸਾਲ ਤੋਂ ਜੁੜਿਆ ਹੋਇਆ। ਅਸੀਂ ਹਰ ਸਾਲ ਇੱਥੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਉਂਦੇ ਹਾਂ, ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਸ ਵਾਰ ਤਾਂ ਰਸ਼ ਜਿਹੜਾ ਓਵਰ ਕਰਾਊਡ, ਬਹੁਤ ਜ਼ਿਆਦਾ ਰਸ਼ ਹੋ ਗਿਆ ਹੈ ਤੇ ਬੜੀ ਅਸੀਂ ਇੱਕ ਪਵਿੱਤਰ ਗੁਫਾ ਬਣਾਉਂਦੇ ਹਾਂ ਮਾਤਾ ਰਾਣੀ ਦੀ, ਜਿਹਨੂੰ ਵੇਖਣ ਵਾਸਤੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਹੈ। ਤੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਜੈ ਮਾਤਾ ਦੀ, ਜੈ ਸ਼੍ਰੀ ਕ੍ਰਿਸ਼ਨਾ।